ਇਨਫਲੂਐਂਸਰ ਦੀਪਿਕਾ ਲੂਥਰਾ ਨੇ ਵੀ ਆਪਣਾ ਫੇਸਬੁੱਕ ਜਿਹੜਾ ਆਪਣਾ ਅਕਾਊਂਟ ਹੈ ਉਹ ਬੰਦ ਕਰ ਦਿੱਤਾ ਹੈ। ਲੰਬੇ ਸਮੇਂ ਤੋਂ ਜਿਸ ਤਰੀਕੇ ਦੇ ਨਾਲ ਹੁਣ ਪਿੱਛੇ ਹੀ ਇੱਕ ਯੂਟਿਊਬਰ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਸੀ, ਕਿਉਂਕਿ ਲਗਾਤਾਰ ਉਹ ਅਸ਼ਲੀਲ ਵੀਡੀਓਜ਼ ਬਣਾਉਂਦੀ ਸੀ, ਜਿਸ ਦੇ ਵਿਰੋਧ ਦੇ ਵਿੱਚ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਔਰ ਜਦੋਂ ਉਹਦੀ ਹੱਤਿਆ ਹੁੰਦੀ ਹੈ, ਅੰਮ੍ਰਿਤਪਾਲ ਵੱਲੋਂ ਜਿਹੜਾ ਉਸ ਦਾ ਪੂਰਾ ਇਹ ਲਿੱਤਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਉਸਨੇ ਹੀ ਉਸ ਦੀ ਹੱਤਿਆ ਕੀਤੀ, ਕਿਉਂਕਿ ਉਹ ਜਿਸ ਤਰੀਕੇ ਦੀ ਵੀਡੀਓਜ਼ ਬਣਾਉਂਦੀ ਸੀ, ਅਸੀਂ ਕਈ ਵਾਰ ਉਸ ਨੂੰ ਮਨਾ ਕੀਤਾ ਸੀ, ਆਪਣੇ ਨਾਮ ਦੇ ਪਿੱਛੇ ਕੌਰ ਵੀ ਲਗਾਉਂਦੀ ਸੀ, ਜਿਸ ਦਾ ਵਿਰੋਧ ਉਹ ਲਗਾਤਾਰ ਜਤਾ ਰਹੇ ਸੀ। ਤੇ ਦੀਪਿਕਾ ਨੂੰ ਵੀ ਲਗਾਤਾਰ ਕਈ ਦਿਨਾਂ ਤੋਂ ਧਮਕੀਆਂ ਆ ਰਹੀਆਂ ਸੀਗੀਆਂ, ਇੰਟਰਨੈਸ਼ਨਲ ਗੈਂਗ ਵੱਲੋਂ ਵੀ ਧਮਕੀਆਂ ਲਗਾਤਾਰ ਆ ਰਹੀਆਂ ਸੀ ਤੇ ਉਸਨੇ ਅੱਜ ਆਪਣਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਉਸਨੇ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਇਹ ਮਾਮਲਾ ਬੜਾ ਗਰਮਾਇਆ ਹੋਇਆ ਹੈ, ਜਦੋਂ ਇਸ ਦੀ ਡੈਥ ਹੁੰਦੀ ਹੈ, ਆਪੱਤੀਜਨਕ ਸਥਿਤੀ ਦੇ ਵਿੱਚ ਉਹਦੀ ਜਿਹੜੀ ਕਿ ਡੈੱਡ ਬਾਡੀ ਮਿਲਦੀ ਹੈ, ਹਾਲਾਂਕਿ ਇਸ ਦਾ ਉਹ ਵੀ ਲੈ ਲਿੱਤਾ ਜਾਂਦਾ ਹੈ ਕਿ ਅਸੀਂ ਇਸ ਦੀ ਜਿਹੜੀ ਕਿ ਹੱਤਿਆ ਕੀਤੀ, ਕਿਉਂਕਿ ਅਸ਼ਲੀਲ ਵੀਡੀਓਜ਼ ਬਣਾਉਂਦੀ ਸੀ, ਅਸੀਂ ਨਹੀਂ ਚਾਹੁੰਦੇ ਸੀ ਕਿ ਇਸ ਤਰੀਕੇ ਦਾ ਕੰਟੈਂਟ ਉਹ ਪਾਉਣ ਔਰ ਲੰਬੇ ਸਮੇਂ ਤੋਂ ਮਨਾ ਵੀ ਕਰ ਸੀ। ਜਦੋਂ ਨਹੀਂ ਮੰਨੀ ਤਾਂ ਉਸ ਦੀ ਹੱਤਿਆ ਕਰ ਦਿੱਤੀ ਗਈ। ਤੇ ਉਸ ਤੋਂ ਬਾਅਦ ਹੁਣ ਦੀਪਿਕਾ ਨੂੰ ਵੀ ਇਹ ਧਮਕੀ ਦਿੱਤੀ ਗਈ ਸੀ ਕਿ ਇਸ ਤਰੀਕੇ ਦੀ ਵੀਡੀਓਜ਼ ਨਾ ਬਣਾ, ਲੇਕਿਨ ਉਹ ਜਦੋਂ ਨਹੀਂ ਮੰਨੀ ਤਾਂ ਉਸ ਦਾ ਵੀ ਹਸ਼ਰ ਇਹੀ ਹੋਏਗਾ, ਜਿਸ ਦੇ ਚੱਲਦੇ ਹੋਏ ਅੱਜ ਉਸ ਦੇ ਵੱਲੋਂ ਆਪਣਾ ਅਕਾਊਂਟ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ।
ਕਿ ਜਿਹੜੀ ਸਾਡੀ ਮੇਨ ਟੀਮ ਦੀ ਮਿਹਨਤ ਹੈ, ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਉਹਦੀ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ੍ਹ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੀਆਂ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਕੈਮਰਾਮੈਨ ਰਜਿੰਦਰ ਦੇ ਨਾਲ ਚੰਡੀਗੜ੍ਹ ਤੋਂ TV9 ਲਈ ਅਮਨਪ੍ਰੀਤ ਕੌਰ।